ਪਟਿਆਲਾ ਪੁਲਿਸ ਵੱਲੋਂ ਨਸ਼ਾ ਤਸਕਰੀ ਗਿਰੋਹ ਦੇ 4 ਮੈਂਬਰ ਨਸ਼ੀਲਾ ਪਾਊਡਰ ਅਤੇ ਹਥਿਆਰਾਂ ਸਣੇ ਕਾਬੂ ਕੀਤੇ ਗਏ। ਦੋਸ਼ੀ ਵਿਜੇ ਕੁਮਾਰ, ਦੋਸ਼ੀ ਅਜੇ ਕੁਮਾਰ ਉਰਫ ਸਮਾਟੀ, ਜਤਿਨ ਕੁਮਾਰ ਤੇ ਸੰਦੀਪ ਸਿੰਘ ਦੀ ਹੋਈ ਗ੍ਰਿਫਤਾਰੀ ਤੇ ਰੋਹਨ ਦੀ ਭਾਲ ਪੁਲਿਸ ਵੱਲੋਂ ਜਾਰੀ। ਤਿੰਨ ਪਿਸਟਲ 32 ਬੋਰ, ਇੱਕ ਪਿਸਟਲ 30 ਬੋਰ ਅਤੇ ਇੱਕ ਦੇਸੀ ਕੱਟਾ 315 ਬੋਰ ਸਣੇ 10 ਜਿੰਦਾ ਕਾਰਤੂਸ ਅਤੇ 308 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ। ਇਸ ਗੈਂਗ ਦਾ ਮੁੱਖ ਸਰਗਨਾ ਵਿਜੇ ਕੁਮਾਰ ਹੈ, ਜਿਸ ਦਾ ਭਰਾ ਅਜੇ ਵੀ ਉਸ ਦੇ ਨਾਲ ਸ਼ਾਮਿਲ ਸੀ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਨੇ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਅਮਨਦੀਪ ਸਿੰਘ ਜੱਟ ਦੇ ਨਾਲ ਕੀਤੀ ਸੀ ਮੁਲਾਕਾਤ। ਗੈਂਗਸਟਰ ਅਮਨਦੀਪ ਸਿੰਘ ਜੱਟ ਨੇ ਨਸ਼ੀਲਾ ਪਦਾਰਥ ਵੇਚ ਹਥਿਆਰਾਂ ਦੀ ਖਰੀਦ ਕਰਨ ਲਈ ਕਿਹਾ ਸੀ।
ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ, ਗੈਂਗਸਟਰ ਅਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ। ਉਸੇ ਲੜੀ 'ਚ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ SP city Palwinder Cheema, DSP city 1 Satnam Singh ji, SHO ਕੋਤਵਾਲੀ ਪਟਿਆਲਾ ਜਸਪ੍ਰੀਤ ਸਿੰਘ ਕਾਹਲੋਂ ਤੇ ਇੰਚਾਰਜ ਸੀਆਈਏ ਪਟਿਆਲਾ ਪ੍ਰਦੀਪ ਸਿੰਘ ਬਾਜਵਾ, ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵੈਪਨ ਆ, ਉਹ ਰਿਕਵਰ ਹੋਏ ਆ, 15 ਤੋਂ 20 ਕਾਰਤੂਸ ਰਿਕਵਰ ਹੋਏ ਆ ਤੇ ਕਮਰਸ਼ੀਅਲ ਕੁਆਂਟੀਟੀ 'ਚ ਜਿਹੜਾ ਹੈਰੋਇਨ ਆ, ਉਹਦੀ ਰਿਕਵਰੀ ਹੋਈ ਹੈ। ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀ ਵਾਰਦਾਤਾਂ 'ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ, ਇਹ ਗੈਂਗ ਕਰਦਾ ਸੀ। ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ। ਤੇ ਇਸ ਗੈਂਗ ਦੀ ਅਰੈਸਟ ਦੇ ਨਾਲ ਹੀ ਪਟਿਆਲੇ 'ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ, ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ। ਇਹ ਚਾਰ ਦੋਸ਼ੀ ਨੇ ਜੀ, ਇਹਨਾਂ ਚੋਂ ਦੋ ਤੇ ਬ੍ਰਦਰਜ਼ ਨੇ, ਅਜੇ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਟੀ। ਦੋ ਅਨਿਆ ਦੋਸ਼ੀ ਨੇ, ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਿਨ, ਧੋਬੀ ਘਾਟ ਏਰੀਆ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਬਾਕੀਆਂ ਦਾ ਕੋਈ ਕ੍ਰਿਮੀਨਲ ਪਿਛੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ, ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ, ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀ। ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ 'ਚ ਬੰਦ ਆ, ਇਹ ਉਹਦਾ ਐਂਟੀ ਗੈਂਗ ਆ। ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ, ਅਸੀਂ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ ਜਾਂ ਕਿਸੇ ਸੈਂਸੇਸ਼ਨਲ ਕਤਲ ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ, ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ। ਤੇ ਇਹਦੇ ਨਾਲ ਬੜਾ ਇੱਕ ਸਪਲਾਈ ਚੇਨ ਜਿਹੜੀ ਹੈਗੀ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ, ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ।
ਸ਼ਰਮਾ ਜੀ, ਜਿਹੜਾ ਇਹ ਮਾਲ ਸਪਲਾਈ ਹੈ ਸਕੂਲਾਂ ਦੇ, ਕਾਲਜਾਂ ਦੇ ਬਾਹਰ ਕਰਦੇ ਸੀ ਜਿਹੜਾ ਇਹ ਨਸ਼ਾ?
ਦੇਖੋ ਜੀ, ਇਹਨਾਂ ਦੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਆਇਆ ਕਿ ਇਹ ਜਿਹੜੇ ਸਬਅਰਬਨ ਏਰੀਆ ਨੇ, ਜਿਵੇਂ ਅਰਬਨ ਐਸਟੇਟ ਹੋ ਗਿਆ ਜਾਂ ਪੰਜਾਬੀ ਯੂਨੀਵਰਸਿਟੀ ਦੇ ਲਾਗੇ ਦਾ ਜਿਹੜਾ ਏਰੀਆ, ਉੱਥੇ ਹੈਰੋਇਨ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਟਬੈਕ ਲੱਗੂ।
ਜਿਹੜਾ ਇਹਨਾਂ ਅਰੈਸਟ ਨਹੀਂ ਹੈ, ਉਹ ਰੋਹਨ ਨਹੀਂ ਹੈ ਜੀ arrest?
ਹਾਂ, ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ।
ਸਰ, ਪ੍ਰਾਪਰਟੀ ਵਗੈਰਾ ਵੀ ਕੋਈ ਇਹਨਾਂ ਦੀ
ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ। ਜੇਕਰ ਨਸ਼ੇ ਤੇ ਅਸਲਾ ਸਪਲਾਈ ਕਰਨ ਦੇ ਗੋਰਖ ਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ ਫੋਰਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜਾਬਤੇ ਅਨੁਸਾਰ ਕਾਰਵਾਈ।
ਪੁਰਾਣਾ ਅਪਰਾਧਿਕ ਰਿਕਾਰਡ ਕਿਹਦਾ ਕਿਹਦਾ ਮਿਲਿਆ ਜੀ?
ਇਹਨਾਂ ਚੋਂ ਇੱਕ ਬੰਦਾ ਹੀ ਹੈ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਆ, ਵਿਜੈ ਕੁਮਾਰ ਦਾ। ਇਹਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਆ, ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਨ ਉਪਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ, ਸਾਨੂੰ ਅੱਗੇ ਹੋਰ ਵੀ ਅਰੈਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ ਇਹਦੇ 'ਚ।
ਸਰ, ਜਿਵੇਂ ਡਰੱਗਸ ਹੌਟਸਪੌਟ ਇਲਾਕੇ 'ਚ ਰਹਿੰਦੇ ਆ, ਰੋੜੀਕੋਟ ਮੁਹੱਲੇ ਉੱਧਰ ਹੋ ਗਿਆ ਜਾਂ ਧੱਕਾ ਕਲੋਨੀ, ਜ਼ਿਆਦਾ ਇਹਨਾਂ ਕਲੋਨੀਆਂ 'ਚ ਮਤਲਬ?
ਦੇਖੋ, ਇਹ ਪ੍ਰੀਲਿਮਿਨਰੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਬਾਰਡਰ ਏਰੀਆ ਤੋਂ, ਅੰਮ੍ਰਿਤਸਰ ਰੂਰਲ ਏਰੀਆ ਤੋਂ, ਤਰਨਤਾਰਨ ਏਰੀਆ ਤੋਂ ਲੈ ਕੇ ਆਉਂਦੇ ਸੀ ਤੇ ਪਟਿਆਲੇ ਸ਼ਹਿਰ 'ਚ ਸਪਲਾਈ ਕਰਦੇ ਸੀ ਤੇ ਬਾਕੀ ਹੋਰ ਪੁੱਛਗਿੱਛ ਜਾਰੀ ਹੈ ਇਹਨਾਂ ਦੀ।
ਠੀਕ ਹੈ।
ਠੀਕ ਸਰ, ਫੋਟੋ ਕਰ ਲਈ।